ਇਹ ਦੇਖੋ ਮੋਟਰਸਾਈਕਲ ਨੂੰ ਆਵਾਜ਼ ਦੇਖੋ, ਪਟਾਕੇ ਵੱਜ ਰਹੇ ਨੇ ਮੋਟਰਸਾਈਕਲ ਤੇ।
ਲਾਇਸੈਂਸ ਦਿੰਨਾ ਵਾ ਤਾਂ ਵੀ ਚਲਾਨ ਕਰਦਾ, ਬੌਂਡ ਕਰਤਾ ਜੀ ਲਾਇਸੈਂਸ ਦਿੰਨਾ ਵਾ।
ਸਰ, ਬੌਂਡ ਕਿਉਂ ਕੀਤਾ ਸਰ?
ਅਫਸਰ ਦਾ ਨਾਮ ਪੜ੍ਹ ਦੇਖੀ ਹੋਣੀ ਮੈਂ ਕਿਹਾ।
ਮੈਂ ਕਰਦੀ।
ਨਾਮ ਬੋਲੋ। ਜਿੱਦਾਂ ਤੁਹਾਨੂੰ ਬੁਲਟ ਮਿਲਿਆ, ਆਪਾਂ ਤੇ ਉੱਦਾਂ ਹੀ ਚਲਾਉਣਾ ਵਾ। ਪਟਾਕੇ ਮਾਰਦੇ ਹੀ ਰੋਕ ਲਈ, ਤੁਹਾਡੇ ਕੋਲ ਲਾਇਸੈਂਸ ਹੁਣ ਆਰਸੀ ਇੱਕ ਆਰਸੀ ਇੱਕ ਕਿਸ਼ਤ ਦੇ ਦੂਗਾ, ਤੁਸੀਂ ਆਪ ਸਿਆਣੇ ਆ, ਉੱਦਾਂ ਇਹ ਪੁਲਿਸੀਏ ਬਣੇ ਫਿਰਦੇ ਆ।
ਅਜੇ ਪਹਿਲੀ ਕਿਸ਼ਤ ਤੇ ਦਿੱਤੀ ਹੋਈ ਆ। ਅਸੀਂ ਪਹਿਲੇ ਇੰਸਟਾਲਮੈਂਟ ਦਸ ਤਰੀਕ ਦੇ ਕੇ ਆਏ ਆ। ਪਹਿਲੀ ਇੰਸਟਾਲਮੈਂਟ ਹੀ ਹਜੇ ਦਿੱਤੀ, ਹਜੇ ਤਾਂ ਬੇਟੇ ਨੇ ਸ਼ੌਕ ਵੀ ਨਹੀਂ ਪੂਰਾ ਕੀਤਾ ਹੈਗਾ।
ਕਿਤੇ ਨਾ ਕਿਤੇ ਮੈਡਮ, ਜਿਹੜੇ ਪਟਾਕੇ ਦਾ ਬੁਲਟ ਮਾਰਦਾ ਪਿਆ ਸੀ ਨਾ।
ਬਾਜੀ, ਲਿਫਾਫੇ ਚ ਪਵਾਉਣ ਦੁਕਾਨ ਦੇ ਲੈ ਕੇ ਗਿਆ ਆ, ਦੇ- ਦੇਣ ਗਿਆ ਆ। ਅਸੀਂ ਇੱਕ ਰੁਪਈਆ ਵੀ ਨਹੀਂ ਲਗਾਇਆ।
ਬੁੰਡ ਸਾਰਾ ਪਿਆ। ਆਰਸੀ ਮੈਂ ਦਿਖਾਉਂਦੇ, ਲਾਇਸੈਂਸ ਮੈਂ ਦਿਖਾਉਂਦਾ, ਤਾਂ ਵੀ ਚਲਾਨ ਕਰੀ। ਇਹ ਕਾਹਦੀ ਟ੍ਰੈਫਿਕ ਪੁਲਿਸ ਆ? ਕਾਪੀਆਂ ਭਰਦੇ ਪਏ, ਮਾਰਚ ਆ ਗਈ ਆ ਤਾਂ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਜਦੋਂ ਤੁਸੀਂ ਬੁਲਟ ਲਿਆ,
ਉਹਨੇ ਦੇਤੀ, ਆਪਾਂ ਲੈਣ ਦੀ ਆ। ਹੁਣ ਆਰਸੀ ਵੀ ਦਿਖਾਉਂਦੇ, ਲਾਇਸੈਂਸ ਮੇਰਾ ਫੋਰ ਵੀਲਰ ਦਾ, ਟੂ ਵੀਲਰ ਗੱਡੀ ਦੇ ਆ, ਮੈਂ ਫੋਰ ਵੀਲਰ ਡਰਾਈਵਰ ਲਾਇਸੈਂਸ ਮੇਰੇ ਕੋਲ ਆ ਫੋਰ ਵੀਲਰ ਦਾ।
ਅਸੀਂ ਪਹਿਲੀ ਇੰਸਟਾਲਮੈਂਟ ਦਿੱਤੀ ਆ,
ਬੁਲਟ ਲਿਆ।
ਦਿੱਤੀ ਆ। ਵਿੰਡੋ ਮੈਂ ਹੈਗੀ ਆ, ਤੁਸੀਂ ਐਵੇਂ ਵੱਖਰੇ ਵੱਖਰੇ।
ਸਲੈਂਸਰ ਸਲੈਂਸਰ ਪਟਾਕਿਆਂ ਵਾਲਾ ਅਸੀਂ ਤੇ ਨਹੀਂ ਪਾਇਆ ਸਰ, ਉਹ ਬੈਨ ਹੈ ਫਿਰ ਚੇਂਜ ਕਿੰਨੇ ਕਰਾਉਣਾ ਸੀ?
ਸਾਰੇ ਡੀਲਰ ਨੇ ਪਾ ਕੇ ਦਿੱਤਾ ਨਾ। ਤੇ ਸਰ, ਜਦ ਸ਼ੌਕ ਦੇਖੋ, ਸਵੇਰੇ ਨੌ ਵਜੇ ਸਵੇਰੇ ਨੌ ਵਜੇ ਤੋਂ ਲੈ ਕੇ ਨੌ ਵਜੇ ਤੱਕ ਦੁਕਾਨ ਤੇ ਹੁੰਦਾ ਅਗਲਾ, ਠੀਕ ਹੈ ਕਿ ਨਹੀਂ?
ਕੋਈ ਨਹੀਂ ਇਸ਼ੂ, ਤੁਸੀਂ ਨਾ ਪਬਲਿਕ ਪਲੇਸ, ਤੁਸੀਂ ਪਬਲਿਕ ਪਲੇਸ ਤੇ ਇਸ਼ੂ ਨਾ ਕ੍ਰੀਏਟ ਕਰੋ, ਠੀਕ ਹੈ? ਤੁਸੀਂ ਅਸੀਂ ਆਪਣੀ ਡਿਊਟੀ ਕਰ ਰਹੇ ਹਾਂ,
ਸਰ, ਜੇ ਬੋਲਣ ਦੇ ਵੀ ਮਾਂ ਪੁੱਤ, ਕੀ ਮਾਂ ਪੁੱਤ?
ਠੀਕ ਹੈ? ਲੈ ਜਨਾ ਪਿਆਰ ਨਾਲ ਬੋਲੋ, ਤੁਹਾਡੇ ਨਾਲ ਅਸੀਂ ਪਿਆਰ ਨਾਲ ਡੀਲ ਕਰ ਰਹੇ ਹਾਂ, ਪਿਆਰ
ਨਹੀਂ, ਇਹ ਜੋ ਕਹਿੰਦੇ ਮਾਂ ਪੁੱਤ, ਮਾਂ ਪੁੱਤ।
ਠੀਕ ਆ ਸਰ, ਕੋਈ ਚੱਕਰ ਨਹੀਂ। ਤੁਸੀਂ ਚਲਾਨ ਕਰਤਾ ਵਾ, ਹੁਣ ਕਾਹਦੀ ਬਹਿਸ ਭਈਆ ਕਰਨੀ? ਬੈਠੋ।
ਨਾਲ। ਉਹੀ ਗੱਲ ਤੁਹਾਨੂੰ ਮੈਂ ਕਹਿਣਾ, ਕਿਉਂ ਫਿਰ ਬੈਠਣਾ ਯਾਰ?
ਉਹੀ ਮੈਂ ਚੱਲਾਂ ਵਾਂ ਫਿਰ।
ਤੁਹਾਡਾ ਮੋਡੀਫਾਈਡ ਸਲੈਂਸਰ ਠੀਕ ਹੈ, ਚਲਾਨ ਕਰਤਾ ਆਪਾਂ, ਹੋਰ ਕੀ ਕੀਤਾ?
ਤੇ ਸਰ ਮੈਂ ਜਦ ਮੇਰੀ ਗੱਲ ਤੁਸੀਂ, ਤੁਹਾਡੀ ਡਿਊਟੀ ਤੁਸੀਂ ਸੀਨੀਅਰ ਹੋ, ਠੀਕ ਆ?
ਤੁਹਾਡੀ ਡਿਊਟੀ।
ਤੁਹਾਨੂੰ ਜਦ ਮੈਂ ਲਾਇਸੈਂਸ ਦੇ ਰਿਹਾ ਵਾਂ, ਤੁਹਾਨੂੰ ਮੈਂ ਆਰਸੀ ਦਿਖਾ ਤੁਹਾਨੂੰ ਦਿੰਨਾ ਵੇ।
ਕਿਹਨੂੰ ਦਿੱਤਾ ਲਾਇਸੈਂਸ? ਮੈਨੂੰ ਦਿੱਤਾ ਯਾਰ, ਇੱਕ ਮਿੰਟ, ਤੁਹਾਨੂੰ ਦਿੰਦਾ ਤਾਂ ਪਿਆ ਉਹ।
ਮੈਂ ਫੋਰ ਵੀਲਰ ਦਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਚੁੱਪ। ਤੁਹਾਨੂੰ ਮੈਂ ਲਾਇਸੈਂਸ ਦਿੰਦਾ, ਇੱਕ ਮਿੰਟ, ਆਹ ਦੇਖੋ, ਮੈਨੂੰ ਮੇਰੀ ਗੱਲ ਸੁਣ।
ਉਹਨੂੰ ਪਹਿਲੇ ਪਹਿਲੇ ਪੁੱਛਿਆ, ਤੁਹਾਡੇ ਕੋਲ ਵੀਡੀਓਗ੍ਰਾਫੀ ਹੈਗੀ ਨਾ? ਦਿਖਾ ਦਿਓ ਇਹਨਾਂ ਨੂੰ ਸਾਰੀ ਵੀਡੀਓਗ੍ਰਾਫੀ।
ਮੇਰੇ ਕੋਲ ਲਾਇਸੈਂਸ ਕਿਸੇ ਨੇ ਪੁੱਛਿਆ?
ਕਿੰਨੇ ਤੁਹਾਡੇ ਕੋਲ ਲਾਇਸੈਂਸ?
ਠੀਕ ਕਹਿੰਦੇ ਹਾਰਡ ਕਾਪੀ ਚਾਹੀਦੀ, ਹਾਰਡ ਕਾਪੀ ਮੰਗਾਈ ਹੈ ਤੇ ਹੁਣ ਕਹਿੰਦੇ ਚਲਾਨ ਹੀ ਕਰਤਾ।
ਆ ਦੇਖੋ, ਮੈਂ ਲੈ ਕੇ ਆਈ ਹਾਂ ਕਾਪੀ।
ਇੱਕ ਮਿੰਟ, ਹੈਗੀ ਤੇ ਮੰਗਾਈ ਤੇ ਕਿੰਨਾ ਫਰਕ ਆ?
ਤੇ ਸਰ, ਤੁਸੀਂ ਲੈ ਕੇ ਹੀ
ਹੁਣ
ਹੁਣ ਮੰਗਾਈ ਆ,
ਕਰੋਗੇ
ਸਰ ਮੈਂ ਕੀ
ਬੰਦ ਹੋਣ ਤੋਂ ਬਾਅਦ ਮੰਗਾਈ ਇਹਨਾਂ
ਚਲਾਨ, ਐਦਾਂ ਥੋੜੀ ਕਰ ਦੂੰਗੇ।
ਹੁਣ ਮੇਰੀ ਜੇਬ 'ਚ ਨਹੀਂ ਹੈਗੀ।
ਨੇ।
ਤੁਸੀਂ ਹਾਰਡ ਕਾਪੀ ਫੜ ਕੇ ਚਲਾਨ ਕਰੋਗੇ?
ਤੁਸੀਂ ਬੰਦ ਹੋਣ ਤੋਂ ਬਾਅਦ ਬੰਦ ਹੋਣ ਤੋਂ ਬਾਅਦ ਮੰਗਾ ਰਹੇ ਹੋ ਵੀਰੇ?
ਮੇਰੀ ਗੱਲ ਸੁਣੋ, ਮੈਂ ਸਰ ਨੂੰ ਪਤਾ ਕੀ ਕਿਹਾ ਜਿੰਨਾਂ ਨੇ ਚਲਾਨ, ਮੇਰੀ ਗੱਲ ਸੁਣੋ, ਜਿੰਨੂੰ ਮੈਂ ਸਰ ਨੂੰ ਕਿਹਾ ਨਾ, ਮੈਂ ਕਿਹਾ ਸਰ ਮੈਂ ਫੋਰ ਵੀਲਰ ਗੱਡੀ ਚਲਾਉਣਾ ਵਾ ਤੇ ਮੈਂ ਲਾਇਸੈਂਸ ਸ਼ੋਅ ਕਰ ਰਿਹਾ ਵਾਂ।
ਔਨ ਚਲੋ ਵੀਰੇ, ਤੁਹਾਡਾ ਚਲਾਨ ਹੋ ਗਿਆ, ਠੀਕ ਹੈ? ਉੱਥੇ ਉੱਥੇ ਭੁਗਤ ਲਓ ਤੁਸੀਂ।
ਮੈਂ ਹੁਣੀ ਕਢਾ ਕੇ ਲਿਆ ਰਿਹਾ, ਹੁਣੀ ਜਸਟ ਨਾ ਇੱਥੇ ਹੀ ਆਉਂਗਾ ਮੈਂ ਫੇਰ।
ਹਾਂ, ਕਢਾ ਲਓ, ਕਢਾ ਲਓ, ਕਢਾ ਲਓ। ਤੇ ਫਿਰ ਬੈਸਣ ਦਾ ਕੀ ਫਾਇਦਾ ਫਿਰ?
ਇਹ ਤਾਂ ਨਜਾਇਜ਼ ਤੁਸੀਂ ਕਰਦੇ ਪਏ ਆ। ਕੁੜੀਆਂ ਦਾ ਸਕੂਲ, ਇਹ ਥੋੜੀ ਵੀ ਮੁੰਡਾ ਕੰਮ ਕਰਦਾ ਪਿਆ ਆਪਣੀ ਦੁਕਾਨ ਤੋਂ, ਮੁੰਡਾ
ਡਿਪਾਰਟਮੈਂਟ ਸਕੂਲ ਦੇ ਬਾਹਰ ਨਾਕਾ ਲਾਇਆ ਤੇ ਨਾ
ਸਰ ਓਕੇ ਹੋ ਗਈ ਆ ਹੁਣ ਗੱਲ ਓਏ ਯਾਰ।
ਕੰਮ ਕਰਦਾ, ਬਲਕਿ ਮੁੰਡਿਆਂ ਦਾ ਇਹਨਾਂ ਦਾ ਨਿਕਲਣਾ ਵੀ ਬੰਦ ਹੈ।
ਤੇ ਡਿਊਟੀ ਅਫਸਰ ਭੇਜਿਓ ਉੱਥੇ ਮਾੜਾ, ਇੱਕ ਲੇਡੀਜ਼ ਆ ਤੇ ਉਹਦਾ ਬੇਟਾ ਆ, ਉਹਦਾ ਇਸ਼ੂ ਜ਼ਿਆਦਾ ਕ੍ਰੀਏਟ ਕਰ।
ਉਹ ਵਰਕਰ ਆ। ਕੋਈ ਨਹੀਂ ਇਸ਼ੂ ਕਰਦੇ ਪਏ।
ਸਰ ਮੈਂ ਡੀਸੀ ਦਫ਼ਤਰ ਹੀ ਚੱਲਾਂ, ਆ ਜਾਓ, ਉੱਥੇ ਹੀ ਆ ਜਾਓ, ਆ ਜਾਓ।
ਹਾਂ, ਅਸੀਂ ਕੋਈ ਨਹੀਂ ਕ੍ਰੀਏਟ ਕਰਦੇ ਪਏ, ਕ੍ਰੀਏਟ ਤੁਸੀਂ ਕਰਦੇ ਪਏ ਹੋ।
ਉੱਥੇ ਹੀ ਚੱਲ ਜਾਂਦੇ ਅਸੀਂ। ਡੀਸੀ ਦਫ਼ਤਰ ਆ ਜਾਓ ਤੁਸੀਂ, ਆ ਜਾਓ ਯਾਰ। ਮੰਮੀ ਚੱਲੋ ਤੁਸੀਂ, ਆਇਓ ਡੀਸੀ ਦਫ਼ਤਰ ਆਇਓ, ਕੋਈ ਗੱਲ ਨਹੀਂ, ਡੀਸੀ ਦਫ਼ਤਰ ਆਣਾ।
ਹਾਂ, ਮੈਂ ਤਾਂ ਕੱਲਾ ਕੱਲਾ ਅਫਸਰ ਆਵੇ ਨਾਲ ਦਾ।
ਇੱਥੇ ਖੜੋ ਨਾ,
ਕਿਉਂ ਏਦਾਂ ਕਿਵੇਂ? ਕੋਈ ਜ਼ਬਰਦਸਤੀ ਆ?
ਰੁਕ ਜਾਓ ਮੈਡਮ ਜੀ।
ਨਹੀਂ, ਇਹ ਕੋਈ ਜ਼ਬਰਦਸਤੀ ਆ?
ਮੇਰੀ ਗੱਲ
ਕਿਉਂ ਇਹ ਕੋਈ ਜ਼ਬਰਦਸਤੀ ਆ?
ਤੂੰ ਡਿਊਟੀ ਤੇ ਵਿਘਨ
ਇਹ ਤੁਹਾਡੀ ਮੈਂ ਦੱਸਦਾ, ਤੁਹਾਡੀ ਮੈਂ ਜ਼ਬਰਦਸਤੀ ਕਰਨੀ।
ਕੋਈ ਨਹੀਂ ਮੈਂ ਕਿਹੜੀ ਵਿਗਨ ਭਾਈ?
ਮੈਂ ਵੀ ਜਲੰਧਰ ਦੀ, ਮੈਂ ਵੀ ਇੱਧਰ ਗੱਲ ਸੁਣ ਦੋ ਮਿੰਟ।
ਮੈਂ ਉਹ ਚੁੱਪ ਯਾਰ, ਆਹ ਕਿਹੜੀ ਗੱਲ, ਚੁੱਪ ਹੋਇਓ।
ਨਹੀਂ, ਤੁਸੀਂ ਇਹ ਕੋਈ ਜ਼ਬਰਦਸਤੀ ਆ?
ਦੋ ਮਿੰਟ ਦੇਖ ਲੈਣੇ, ਕਰ ਲੈਣ ਕਰ ਲੈਣ ਕਰ ਲੈਣ ਯਾਰ, ਕਰ ਲੈਣ ਜੋ ਕਰਨੇ ਤੁਸੀਂ
ਮੈਂ ਵੀ ਜਲੰਧਰ ਦੀ ਮੌਜੂਦ ਮੈਂ ਵੀ ਜਲੰਧਰ ਦੀ ਮੌਜੂਦਾ ਪ੍ਰਧਾਨ ਆ, ਠੀਕ ਆ? ਮੈਂ ਵੀ
ਪ੍ਰਧਾਨ ਇਹਦਾ ਮਤਲਬ ਇਹ
ਕਰ ਲਓ ਜੋ
ਪ੍ਰਧਾਨ ਆ,
ਥੋੜਾ ਪੁਲਿਸ
ਕਰਨਾ, ਕਰ
ਮੌਜੂਦਾ ਆ,
ਵਿਘਨ ਪਾਓਗੇ ਤੁਸੀਂ।
ਲਓ ਜਿਹੜੀ ਵਿਗੜ ਪਈ ਕਰ
ਮੌਜੂਦਾ। ਤੁਸੀਂ
ਮੈਡਮ,
ਲਓ।
ਗੱਲ ਹੀ ਵਿਗੜ ਕਰਦੇ ਪਏ।
ਤੁਸੀਂ ਤੁਸੀਂ ਪ੍ਰਧਾਨ ਹੋ, ਤੁਸੀਂ ਪ- ਪੁਲਿਸ ਨਾਲ
ਬਾਜੀ
ਹਾਂ,
ਐਵੇਂ ਬਿਹੇਵ ਕਰੋਗੇ?
ਤੁਸੀਂ ਪਾ ਲਓ ਪਰਚਾ,
ਅਸੀਂ ਔਨ ਡਿਊਟੀ ਖੜੇ ਆ।
ਨਹੀਂ, ਜੇ
ਤੁਸੀਂ ਪਾਓ
ਤੁਹਾਨੂੰ ਤੁਹਾਨੂੰ ਹੁਣ ਤੱਕ ਸਾਰੀ ਵੀਡੀਓਗ੍ਰਾਫੀ ਆ, ਤੁਹਾਨੂੰ ਕਿਸੇ ਨੇ ਮਾੜਾ ਚੰਗਾ ਬੋਲਿਆ?
ਪੁਲਿਸ ਵਾਲੇ ਜ਼ਬਰਦਸਤੀ ਮੇਰੇ ਬੱਚਿਆਂ ਨਾਲ ਕਰਨਗੇ ਤੇ ਮੈਂ ਕਰਾਂਗੀ। ਹਾਂ, ਮੈਂ ਬੱਚਿਆਂ ਨਾਲ, ਜੇ ਤੁਸੀਂ ਮੇਰੇ ਬੱਚਿਆਂ ਨਾਲ ਕਰੋਗੇ, ਮੈਂ ਕਰਾਂਗੀ।
ਭਾਜੀ
ਮੈਨੂੰ ਬਿਠਾਓ ਚੱਕ।
ਤੇ ਕਰਦੇ ਆ ਭਾਈ, ਮੈਂ ਕਹਿਣ ਤਾਂ ਡਿਆ ਜਾਣ ਦੇ। ਤੁਸੀਂ ਬੈਠੋ ਯਾਰ, ਜਾਓ। ਮਗਾ ਮਗਾ ਯਾਰ। ਮੈਂ ਕਹਿੰਦਾ ਪਿਆ ਜਾਂ ਚਲਾਨ ਹੀ ਹੋ ਗਿਆ ਸਰ।
ਜਦੋਂ ਪੁਲਿਸ ਤੁਹਾਡੇ ਨਾਲ ਕੋਆਪਰੇਟ ਕਰ ਰਹੀ, ਤੁਸੀਂ ਕਿਉਂ ਸਰ ਅਸੀਂ ਇਹੀ ਕਹੇ, ਤੁਸੀਂ ਅੱਗੋਂ ਕਹਿੰਦੇ ਇਹਨਾਂ ਦੇ ਹਾਲ ਦੇਖ ਲਓ। ਹੁਣ ਤੂੰ ਤੁਸੀਂ ਜਾ ਕੇ ਤੂੰ ਤੂੰ ਕਰੀ ਜਾਂਦਾ ਯਾਰ।
ਭਾਈ ਯਾਰ ਛੱਡ ਯਾਰ ਭਾਈ ਦੇ
ਉਦੋਂ ਤੁਸੀਂ ਤੁਸੀਂ ਨਹੀਂ ਆ ਸਾਰੇ ਪੱਤਰਕਾਰ ਖੜੇ, ਪੁੱਛ ਲੈ ਯਾਰ।
ਕੋਈ ਗੱਲ ਨਹੀਂ, ਸਾਰਾ ਕੋਈ ਗੱਲ ਨਹੀਂ।
ਯਾਰ ਰਿਕਾਰਡਿੰਗ ਹੈਗੀ ਆ, ਹੈਗੀ, ਸਾਰਾ ਕੁਝ ਰਿਕਾਰਡ ਹੈ ਨਾ? ਹਾਂ, ਰਿਕਾਰਡ ਆ, ਰਿਕਾਰਡ ਰੱਖੀ ਯਾਰ ਸਾਰਾ।
ਬੱਚਿਆਂ ਨੂੰ ਨਹੀਂ ਕੰਮ ਕਰਨ ਦੇਣਾ। ਆਪਣੀ ਮਾਰਕੀਟ ਦੇ ਵਿੱਚ ਬੱਚਾ ਕੰਮ ਨਹੀਂ ਕਰ ਸਕਦਾ ਤੁਹਾਡੇ ਸਕੂਲ ਦਾ ਕਰਕੇ।
ਸਰ ਭੇਜਿਓ ਡਿਊਟੀ ਅਫਸਰ ਪਲੀਜ਼, ਜਲਦੀ ਜਲਦੀ ਭੇਜਿਓ, ਜਲਦੀ ਜਲਦੀ ਭੇਜਿਓ, ਤੇ ਹੋਰ ਮੁਲਾਜ਼ਮ ਹੈਗਾ ਹੋਰ ਭੇਜ ਦਿਓ।
ਹਾਂਜੀ ਪ੍ਰਧਾਨ ਜੀ, ਸਲਾਮ।
ਲਫਾਫਾ ਬਣਾਉਣ ਆਇਆ ਅੰਦਰ ਸਾਹਮਣੇ, ਮੈਂ ਤੁਹਾਨੂੰ ਮੈਂ ਦੱਸ ਦਿੰਦਾ, ਮੈਂ
ਲਫਾਫਾ ਆਇਓ ਮੇਰੇ ਨਾਲ।
ਕੋਈ ਕੋਈ ਗੱਲ
ਮੈਂ ਤਾਂ ਇਲੈਕਟ੍ਰੀਕਲ ਚੱਲ ਜਾਓ ਜਿੱਥੇ ਲਫਾਫਾ ਕੋਈ ਨਹੀਂ ਕਰ ਲਓ ਸਰ ਨਾਲ
ਉੱਤੇ ਮੈਨੂੰ ਪਤਾ ਰੋਕਿਆ ਤੇ ਮੈਂ ਇੱਧਰ ਦੀ ਨਿਕਲਦਾ
ਇਹ ਤਾਂ ਸਾਡੇ ਨਾਲ ਛੁੱਟੀ ਹੋਈ, ਹੁਣ ਬੱਚੇ ਨੂੰ ਕੰਮ ਤਾਂ ਕਰਨਾ ਹੀ ਆ।
ਡਿਊਟੀ
ਇੱਧਰੋਂ ਮੈਂ ਗਲੀ ਚੋਂ ਆਇਆ, ਮੈਂ ਕਹਿੰਦਾ ਉੱਧਰੋਂ ਵੜਿਆ, ਇੱਧਰੋਂ ਨਿਕਲਿਆ ਮੈਂ।
ਗੱਡੀ ਵੀ ਬੌਂਡ ਕਰਕੇ ਭੇਜ ਦਿੱਤੀ ਸਿਵਲ
ਆ ਸਰ ਨੇ ਰੋਕਿਆ, ਸਰਦਾਰ ਜੀ ਸੀਗੇ ਉੱਥੇ, ਉਹਨਾਂ ਨੇ ਰੋਕਿਆ, ਕਹਿੰਦੇ ਸਾਈਡ ਤੇ ਰੁਕੋ।
ਚਲਾਨ ਵੀ ਵੱਖਰਾ ਕਰ ਦਿੱਤਾ।
ਚਲ ਗਏ ਉਹ, ਆਟੋ ਹੀ ਕਹਿਤਾ।
ਭੇਜ।
ਹਾਂਜੀ ਹਾਂਜੀ ਪ੍ਰਧਾਨ ਜੀ।
ਕੁੜੀਆਂ ਦੇ ਸਕੂਲ ਟਾਈਮ, ਇੱਕ ਮਿੰਟ ਭਾਈ,
ਉਹ ਮੈਮ ਤੁਸੀਂ, ਮੈਂ ਤਾਂ ਇਲੈਕਟ੍ਰੀਕਲ ਪਤਾ ਕਰ ਲਓ ਜਿੱਥੇ ਲਫਾਫਾ ਛੱਡ ਕੇ ਆਏ ਆ।
ਮੈਡਮ ਮੇਰੀ ਸ਼ੋਪ ਆਪਣੀ, ਮੈਡਮ ਮੇਰੀ ਆ ਮਸਜਿਦ ਵਾਲੀ ਦੁਕਾਨ ਸ਼ੋਪ ਆ, ਸ਼ੋਪ
ਚੁੱਪ ਬੋਲਣ ਦੋ, ਚੁੱਪ ਕਰੋ।
ਇੱਕ ਜਣਾ ਗੱਲ ਕਰ ਲਓ।
ਇੱਥੇ।
ਮੇਰੀ ਗੱਲ ਸੁਣ, ਛੁੱਟੀ ਟਾਈਮ ਕੁੜੀਆਂ ਦੇ ਸਕੂਲ ਛੁੱਟੀ ਟਾਈਮ ਹੁੰਦੀ ਹੈ ਨਾ, ਇੱਥੇ ਆਣਾ ਅਲਾਉਡ ਨਹੀਂ ਹੈਗਾ।
ਹਾਂਜੀ ਪ੍ਰਧਾਨ ਜੀ।
ਮੈਡਮ ਹੁਣ ਰਾਹ ਹੀ ਇਹ ਆ, ਹੁਣ ਮਾਰਕੀਟ ਜਾਣਾ ਜੀ ਮਾਰਕੀਟ।
ਰਾਹ ਹੀ ਹੈ ਨਾ, ਉੱਥੇ ਖੜਨਾ ਅਲਾਉਡ ਨਹੀਂ ਹੈਗਾ, ਕੁੜੀਆਂ ਦੇ ਕੋਲ ਖੜਨਾ ਅਲਾਉਡ ਨਹੀਂ ਹੈਗਾ।
ਹਾਂਜੀ ਹਾਂਜੀ ਪ੍ਰਧਾਨ ਜੀ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਮੈਂ ਤੁਹਾਡੀ ਮੈਡਮ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਇਹ ਸਕੂਲ ਆ ਭਾਈ ਸਾਹਿਬ, ਇਹ ਕੋਈ ਪਾਰਕਿੰਗ ਨਹੀਂ ਹੈਗੀ।
ਹੁਣ ਜੇ ਆਪਣੀ ਸ਼ੋਪ ਦਾ ਕੋਈ ਕੰਮ ਜਾਣਾ ਹੋਵੇ, ਇੱਧਰੋਂ ਹੀ ਜਾਵਾਂਗੇ ਆਪਾਂ, ਜੇ ਰੋਡ ਉੱਧਰੋਂ ਜਾਈਏ?
ਮੈਮ ਹੁਣ ਜੇ ਲਾਂਘਾ ਹੀ ਇਹ ਹੋਊਗਾ ਮੈਡਮ, ਕਿੱਧਰੋਂ ਜਾਈਏ? ਜੇ ਲਾਂਘਾ ਹੀ ਇਹ ਹੋਊਗਾ ਮੈਮ, ਜੇ ਲਾਂਘਾ ਹੀ ਇਹ ਹੋਊਗਾ।
ਕੁੜੀਆਂ ਦੇ ਸਕੂਲ ਤਾਂ ਆਣਾ ਨਾ, ਛੁੱਟੀ ਟਾਈਮ
ਉਹ ਮੈਡਮ ਜਦ ਜਾਣਾ ਰਾਹ ਹੀ ਇਹ ਆ, ਫਿਰ ਕਿੱਧਰੋਂ ਜਾਈਏ? ਤੇ ਉਹ ਰਾਹ ਵੀ ਤੇ ਇੱਧਰੋਂ ਹੀ ਜਾਣਾ, ਕੰਮ ਵੀ ਤੇ ਇੱਧਰੋਂ ਹੀ ਜਾਣਾ ਵਾ, ਤੇ ਮੈਂ ਕੰਮ ਵੀ ਤੇ ਇੱਧਰੋਂ ਹੀ ਜਾਣਾ ਵਾ।
ਘਰੇ ਭੈਣਾਂ ਹੈਗੀਆਂ।
ਮੈਡਮ, ਸਾਡਾ ਆਉਣਾ ਜਾਣਾ ਪਠਾਨਕੋਟ
ਘਰੇ ਵੀ ਪਤਾ ਕੁੜੀ ਦੇ ਫਿਰ ਇਹ ਗੱਲ ਆਵੇ ਤੇ ਕੁੜੀ ਦੇ ਘਰੇ ਵੀ ਪਤਾ ਮੈਡਮ।
ਮੈਂ ਪਰਸਨਲ ਲਾਈਫ ਤੇ ਨਹੀਂ ਜਾਂਦੀ, ਪਰ ਨਹੀਂ ਥੋੜਾ ਆ, ਨਹੀਂ ਛੁੱਟੀ ਟਾਈਮ ਨਹੀਂ ਆਣਾ।
ਕੋਈ ਗੱਲ ਨਹੀਂ ਮੈਡਮ, ਮੈਂ ਹੀ ਦੇਖ ਰਿਹਾ ਇੰਨੀ ਜਨਤਾ ਨਿਕਲ ਗਈ, ਤੁਹਾਨੂੰ ਉਹ ਤਾਂ ਦਿਖੀ ਨਹੀਂ।
ਉਹ ਯਾਰ ਉਹ ਪੱਤਰਕਾਰ ਜੋ ਉਹਦੇ ਇੱਥੇ ਇੱਥੇ ਆਏ ਨਾ, ਉਹ ਉੱਥੇ ਆ, ਉਹਦੇ ਕੋਲ ਰਿਕਾਰਡਿੰਗ ਆ ਸਾਰੀ।
ਸਰ ਮੈਂ ਤੁਹਾਡੀ ਗੱਲ ਸਾਰੀ ਰਿਕਾਰਡਿੰਗ ਓਕੇ ਆ, ਮੈਂ ਆਪ ਬੋਲਿਆ ਵਾ, ਆਪ ਬੋਲਿਆ ਵਾ ਉਹਦੇ ਅੱਗੇ।
ਬ੍ਰਦਰ ਆ ਰਿਕਾਰਡਿੰਗ ਦਿਖਾ ਦੀ, ਜਿਵੇਂ ਆ ਸ਼੍ਰੀਮਾਨ ਜੀ ਬੋਲੇ, ਜਿਵੇਂ ਉਹ ਬੋਲੇ, ਸਾਰਾ ਕੁਝ ਦਿਖਾ ਦਿਓ।
ਮੈਂ ਤਾਂ ਸਗੋਂ ਤੁਹਾਨੂੰ ਕਹਿ ਰਿਹਾ ਚਲਾਨ ਹੋ ਗਿਆ, ਬਸ ਆਪਾਂ ਜਾ ਰਹੇ, ਤੁਸੀਂ ਬਹਿਸ ਭਈਆ ਕਰੀ ਜਾਂਦੇ ਅੱਗੋਂ।
ਵੀਰੇ ਅਸੀਂ ਕਰ ਰਹੇ ਆ ਬੜਾ, ਦੱਸਿਓ ਤੁਸੀਂ, ਦੱਸਿਓ ਅਸੀਂ ਕਰ ਰਹੇ ਬਹਿਸ ਬੇਟੇ, ਦੱਸਿਓ ਤੁਸੀਂ, ਤੁਸੀਂ ਦੱਸਿਓ ਬਹਿਸ ਬਸਾਈ ਇਹੀ ਕਰ ਰਹੇ ਕਾਹਤੋਂ ਕਰੋਗੇ?
ਤੁਹਾਨੂੰ ਮੈਂ ਕੀ ਕਹਿ ਰਿਹਾ ਭਾਈ, ਉਹ ਵੱਡੇ ਭਰਾ ਵਾ ਵੀ ਉਹਨਾਂ, ਮੈਂ ਤੁਹਾਨੂੰ ਕੀ ਗੱਲ ਕਹੀ?
ਨਹੀਂ ਕੈਂਸਲ ਕਾਹਤੋਂ ਕਰੋਗੇ?
ਅਸੀਂ ਨਹੀਂ ਕੈਂਸਲ ਕਰ,
ਮੈਨੂੰ ਇਹ ਸਰ ਨੇ ਕਿਹਾ, ਕਹਿੰਦੇ ਮੈਂ ਦੋ ਅੱਖਰ ਲਿਖਣੇ ਕੈਂਸਲ ਕਰ ਦੇਣਾ ਤੈਨੂੰ। ਫੇਰ ਪਾਸ ਕਾਹਤੋਂ ਕੀਤਾ ਜੇ ਕੈਂਸਲ ਹੀ ਕਰਨਾ? ਫੇਰ ਪਾਸ ਕਾਹਤੋਂ ਕੀਤਾ ਇਹ ਦੱਸੋ।
ਸਰ ਯਾਰ ਜਦ ਚਲਾਨ ਹੀ ਕਰਤਾ।
ਫੇਰ ਪਾਸ ਕਾ ਬਾਊ ਜੀ ਤੁਸੀਂ ਕਾਹਤੋਂ ਕੈਂਸਲ ਕਰਨਾ?
ਗਲਤੀ ਨਹੀਂ ਕਰਨਾ, ਮੈਂ ਨਹੀਂ ਕਰਦਾ।
ਇਹਦੇ ਨੰਬਰ ਹੁੰਦੇ ਆ,
ਨੰਬਰ ਹੁੰਦੇ ਹਾਂਜੀ, ਤੇ
ਮੈਂ ਤੁਹਾਡੀ ਗੱਲ
ਨੰਬਰ ਹੁੰਦੇ
ਫਿਰ ਤੁਸੀਂ ਪਾਸ ਕੀਤਾ, ਫਿਰ ਕੈਂਸਲ ਹੀ ਕਾਹਤੋਂ ਕਰਨਾ? ਜੇ ਜੇ ਫਿਰ ਮੇਰੀ ਗੱਲ ਸੁਣੋ, ਜੇ ਤੁਸੀਂ ਫੇਰ ਜੇ ਬੰਦ ਹੀ ਕਰਨਾ ਸੀ ਤਾਂ ਫਿਰ ਪਾਸ ਕਾਹਤੋਂ ਕੀਤਾ? ਪਾਸ ਹੀ ਨਾ ਕਰਦੇ, ਪਹਿਲਾਂ ਹੀ ਨਾ ਬਣਾਉਂਦੇ।
ਗੱਲ ਨਾ
ਤੁਸੀਂ ਉੱਤੋਂ ਕਹੀ ਜਾਂਦੇ ਹੁਣ ਬੰਦ ਕਰ ਦੇਣਾ ਵਾ।
ਚੁੱਪ ਕਰੋ ਯਾਰ, ਅਗਲੇ ਕਹਿੰਦੇ ਆਰਟੀਓ ਦਫ਼ਤਰ ਚੱਲੋ।
ਮੈਂ ਨਹੀਂ ਸੁਣਦਾ।
ਆਰਟੀਓ ਦਫ਼ਤਰ ਆਪਾਂ ਹੁਣ, ਮੇਰੀ ਗੱਲ ਸੁਣੋ, ਆਪਾਂ ਹੁਣ ਉੱਥੇ ਜਾ ਰਹੇ ਆ, ਆਪਾਂ ਚਲਾਨ ਭੁਗਤ ਰਹੇ ਆ। ਓਕੇ।
ਮਾਮਲਾ ਭਾਜੀ ਇਹ ਵੀ ਉਹ ਅਮ, ਰੋਕੇ ਉਹਨਾਂ ਦੇ ਬੇਟੇ ਨੂੰ, ਉਹਨਾਂ ਕੋਲ ਹੈਲਮਟ ਕੁਛ ਵੀ ਨਹੀਂ, ਨਾ ਤਾਂ ਹੈਲਮਟ ਪਾਇਆ ਸੀ ਨਾ ਡਾਕੂਮੈਂਟ ਕੁਛ ਵੀ ਨਹੀਂ। ਤਾਂ ਉਹਨਾਂ ਨੇ ਮਤਲਬ ਕਿ ਬੰਦ ਕੀਤਾ, ਉਹਨਾਂ ਨੇ ਡਾਕੂਮੈਂਟ ਕੁਛ ਵੀ ਨਹੀਂ ਦਿਖਾਏ ਦਿਖਾਏ ਤਾਂ ਲੇਡੀ ਤਾਂ ਕੁੜੀਆਂ ਦੇ ਸਕੂਲ ਛੁੱਟੀ ਹੋਈ ਉਹਨਾਂ ਨੂੰ, ਛੁੱਟੀ ਟਾਈਮ ਆ ਕੇ ਥੋੜਾ ਤੰਗ ਪਰੇਸ਼ਾਨ ਵੀ ਕਰਦੇ ਆ, ਤਾਂ ਇਸ ਗੱਲ ਤੋਂ ਫਿਰ ਰੋਕਿਆ ਉਹਨਾਂ ਨੂੰ ਤੇ ਇੱਕ ਉਹਨਾਂ ਦੇ ਬੁਲਟ ਪਟਾਕੇ ਮਾਰੇ।
ਹੂੰ, ਅੱਛਾ, ਕੀ ਕਹਿੰਦੀ ਕੀ ਸੀਗੀ ਮਹਿਲਾ?
ਫਿਰ ਉਹ ਕਹਿੰਦੇ ਵੀ ਮੈਂ ਮਤਲਬ ਕਿ ਥੋੜਾ ਤੁਹਾਨੂੰ ਪਤਾ ਹੀ ਪੋਲੀਟਿਕਸ ਪ੍ਰੈਸ਼ਰ ਬਣਾਉਂਦੇ ਹੁੰਦੇ ਆ, ਜੇ ਪੁਲਿਸ ਚੰਗਾ ਕਰੇ ਤਾਂ ਵੀ, ਮਾੜਾ ਕਰੇ ਤਾਂ ਵੀ।
ਹੂੰ ਹੂੰ ਅੱਛਾ।
ਤਾਂ ਪਬਲਿਕ ਸਾਡਾ ਸਾਥ ਨਹੀਂ ਦਿੰਦੀ, ਜੇਕਰ ਸਾਥ ਦੇਵੇ ਤੇ ਵੱਧ ਤੋਂ ਵੱਧ ਹਾਦਸੇ ਰੋਕੇ ਜਾ ਸਕਦੇ।
ਹਾਂ।
ਸਾਡਾ ਮਤਲਬ ਇਹੀ ਹੈ ਵੀ ਅਵੇਅਰ ਕਰਨਾ ਵੀ ਆਪਣੇ ਬੱਚਿਆਂ ਨੂੰ ਸਮਝਾਓ, ਇੱਕ ਤਾਂ ਚਲਾਨ ਆਨਲਾਈਨ ਆ ਤੁਹਾਡਾ।
ਹੂੰ।
ਮੈਮ, ਲੜਕੇ ਵੀ ਲੱਗੇ ਸੀ ਜਿਹੜੇ ਦੋ ਨਾਲ।
ਹਾਂਜੀ ਹਾਂਜੀ।
ਅੱਛਾ, ਇਹ ਕੁੜੀਆਂ ਦਾ ਸਕੂਲ ਹੈ, ਕੁੜੀਆਂ ਦੇ ਸਕੂਲ ਦੇ ਵਿੱਚ ਕੋਲ ਅ, ਮਤਲਬ ਹੁੱਲੜਬਾਜੀ ਕਰ ਰਹੇ ਸੀਗੇ?
ਛੁੱਟੀ ਟਾਈਮ, ਹਾਂਜੀ ਹਾਂਜੀ, ਛੁੱਟੀ ਟਾਈਮ ਹੁੱਲੜਬਾਜੀ ਕਰਦੇ ਆ ਕੇ, ਜਿਹੜਾ ਕਿ ਅਲਾਊਡ ਨਹੀਂ ਹੈ, ਉਹਦੇ ਕਰਕੇ ਫਿਰ ਸਖਤਾਈ ਚ ਆ ਗਏ।
ਅੱਛਾ, ਤਾਂ ਤੁਸੀਂ ਹੂੰ, ਠੀਕ।
ਕਿਉਂਕਿ ਬੱਚਿਆਂ ਦਾ ਫਿਰ ਸਕੂਲੋਂ ਬਾਹਰ ਨਿਕਲਣਾ ਥੋੜਾ ਔਖਾ, ਉਹਨਾਂ ਦੇ ਬ- ਮਾਪੇ ਜਿਹੜੇ ਉਹ ਥੋੜਾ ਸ਼ਿਕਾਇਤ ਕਰਦੇ ਆ, ਕੰਪਲੇਂਟ ਆਉਂਦੀਆਂ ਸਾਨੂੰ ਬਾਰ-ਬਾਰ ਕਿ ਜਦੋਂ ਬੱਚੀਆਂ ਬਾਹਰ ਆਉਂਦੀਆਂ ਹੁੱਲੜਬਾਜੀ ਕਰਦੇ ਆ, ਤੇ ਬੱਚੇ ਫਿਰ ਸਕੂਲ ਤੋਂ ਨਿਕਲਦੇ, ਮਤਲਬ ਜੇਕਰ ਅਸੀਂ ਅਸੀਂ ਰੋਕਾਂਗੇ ਨਹੀਂ ਤੇ ਘਰਾਂ ਤੋਂ ਨਿਕਲ ਕੇ ਪੜ੍ਹਨ ਕਿਵੇਂ ਆਉਣਗੇ?
ਹੂੰ, ਕੀ ਕਾਰਵਾਈ ਕੀ ਕੀਤੀ ਗਈ ਉਹਨਾਂ?
ਸਰਵਿਸ ਫਿਰ ਇਹੀ ਫਿਲਹਾਲ ਤਾਂ ਬੁਲਟ ਬੰਦ ਕੀਤਾ ਗਿਆ ਉਹਨਾਂ ਦਾ, ਅੱਗੇ ਦੇਖਦੇ ਹਾਂ।
ਹੂੰ।